Deepak Parekh I P S S S P Tarn Taran ਵੱਲੋਂ ਮਾੜੇ ਅਨਸਰਾਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਗੁਪਤ ਸੂਚਨਾ ਦੇ ਆਧਾਰ ਤੇ ਛਾਪੇਮਾਰੀ ਕਰਕੇ ਪਿੰਡ ਆਸਲ ਵਿਖੇ ਗੈਰ ਕਾਨੂੰਨੀ ਢੰਗ ਨਾਲ ਚਲਾਏ ਜਾ ਰਹੇ ਨਸ਼ਾ ਛੁਡਾਊ ਕੇਂਦਰ ਦੇ ਤਿੰਨ ਮਾਲਕਾਂ ਨੂੰ ਕਾਬੂ ਕਰਕੇ ਕੇਂਦਰ ਵਿੱਚ ਭਰਤੀ ਕੀਤੇ ਗਏ ਵੀਹ ਨੌਜਵਾਨਾਂ ਨੂੰ ਮੁਕਤ ਕਰਵਾ ਕੇ ਨਸ਼ਾ ਛੁਡਾਊ ਕੇਂਦਰਾਂ ਵਿੱਚ ਭਰਤੀ ਕਰਵਾਇਆ ਗਿਆ।
ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀ ਸਾਹਿਬ ਤੇ ਆਪਣੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਦੀਪਕ ਪਾਰੀਕ ਜੀ ਆਈਪੀਐਸ ਤੇ ਮਾਨਯੋਗ ਐਸਪੀਡੀ ਸਾਹਿਬ ਸ਼੍ਰੀ ਅਜੇ ਰਾਜ ਸਿੰਘ ਜੀ ਪੀਪੀਐਸ, ਇਹਨਾਂ ਦੀ ਹਦਾਇਤਾਂ ਦੇ ਅੰ- ਦੇ ਅੰਤਰਗਤ ਜਿਹੜੀ ਪੰਜਾਬ ਪੁਲਿਸ ਤੇ ਤਰਨਤਾਰਨ ਪੁਲਿਸ ਨੇ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਤੁਸੀਂ ਦੇਖਦੇ ਹੋ ਕਿ ਆਏ ਦਿਨ ਰਿਕਵਰੀਆਂ ਕੀਤੀ ਜਾ ਰਹੀ ਹੈ। ਇਸੇ ਸਿਲਸਿਲੇ ਵਿੱਚ ਸਦਰ ਪੱਟੀ ਥਾਣੇ ਦੀ ਪੁਲਿਸ ਨੂੰ, ਇੰਸਪੈਕਟਰ ਗੁਰਚਰਨ ਸਿੰਘ ਐਸਐਚਓ ਸਦਰ ਪੱਟੀ ਨੂੰ ਇੱਕ ਵੱਡੀ ਸਫਲਤਾ ਮਿਲੀ, ਜਦੋਂ ਪਿੰਡ ਆਸਲ ਵਿੱਚ ਇੱਕ ਨਜਾਇਜ਼ ਤੌਰ ਤੇ ਜਿਹੜਾ ਚੱਲ ਰਿਹਾ de-addiction center, ਨਸ਼ਾ ਛੁਡਾਊ ਕੇਂਦਰ ਨਜਾਇਜ਼ ਤੌਰ ਤੇ ਜਿਹੜਾ ਚੱਲ ਰਿਹਾ, ਉੱਥੇ ਰੇਡ ਕੀਤੀ ਗਈ ਤੇ ਉੱਥੇ ਦੇਖਿਆ ਗਿਆ ਕਿ ਚਾਰ ਅ, ਚਾਰ ਦੋਸ਼ੀ ਹਰਪਾਲ ਸਿੰਘ ਪੁੱਤਰ ਦਲਬੀਰ ਸਿੰਘ ਵਾਸੀ ਪੰਡੋਰੀ ਰਣ ਸਿੰਘ, ਪਵਨ ਕੁਮਾਰ ਸ਼ਰਮਾ ਪੁੱਤਰ ਗੁਰਦਿਆਲ ਸ਼ਰਮਾ ਵਾਸੀ ਨਡਾਲਾ, ਪਰਮਜੀਤ ਸਿੰਘ ਪੁੱਤਰ ਮਿਲਖਾ ਸਿੰਘ ਵਾਸੀ ਵਲਟੋਹਾ, ਇਹ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਤੇਜਪਾਲ ਸਿੰਘ ਪੁੱਤਰ ਅਰਜਨ ਸਿੰਘ ਵਾ- ਅ, ਵਾਸੀ ਮਾੜੀ ਕੰਬੋਕੇ ਦੀ ਗ੍ਰਿਫਤਾਰੀ ਅਜੇ ਬਾਕੀ ਹੈ। ਤੇ ਜਦੋਂ ਇੱਥੇ ਰੇਡ ਕੀਤਾ ਗਿਆ ਤਾਂ ਦੇਖਿਆ ਗਿਆ ਕਿ ਲਗਭਗ ਵੀਹ ਦੇ ਆਸ-ਪਾਸ ਜਿਹੜੇ ਇੱਥੇ ਕੀ ਪੇਸ਼ੈਂਟਸ ਹੈ, ਪੇਸ਼ੈਂਟਸ ਨੂੰ ਇੱਕ ਕਮਰੇ ਵਿੱਚ ਬੰਦ ਕਰਕੇ ਉਹਨਾਂ ਦੇ ਨਾਲ ਬੜੇ ਹੀ ਮਾੜੇ ਤਰੀਕੇ ਨਾਲ ਵਿਵਹਾਰ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਰਿਲੀਜ਼ ਕਰਵਾਇਆ ਗਿਆ ਉੱਥੋਂ ਤੇ ਇਸੀ ਸਿਲਸਿਲੇ ਦੇ ਵਿੱਚ ਪਰਚਾ ਦਿੱਤਾ ਗਿਆ ਕਿ ਜਿਹੜਾ ਉਹਨਾਂ ਦਾ ਨਜਾਇਜ਼ ਤੌਰ ਤੇ de-addiction center ਚੱਲ ਰਿਹਾ, ਇਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈਗਾ ਇਸ ਦਾ ਤੇ ਇਹ ਬੜਾ ਹੀ ਸੀਕ੍ਰੇਟਲੀ ਚਲਾ ਰਹੇ ਸੀ, ਕਾਫੀ ਲੋਕਾਂ ਨੂੰ ਇਹਦੇ ਬਾਰੇ ਪਤਾ ਹੀ ਨਹੀਂ ਸੀ।
ਸਰ, ਇਹ ਇਨਫੋਰਮੇਸ਼ਨ ਮਿਲੀ ਕਿੱਥੋਂ?
ਇਹ ਇਨਫੋਰਮੇਸ਼ਨ ਜੀ ਆਪਣੀ ਸੋਰਸ ਬੇਸਡ ਹੀ ਹੈ ਤੇ ਸੋਰਸ ਨੇ ਜਿੱਦਾਂ ਸਾਨੂੰ ਦੱਸਿਆ, ਉਸ ਦੇ ਉੱਪਰ ਐਕਸ਼ਨ ਕਰਦੇ ਆਪਾਂ ਦੇਰ ਰਾਤ ਇਹਦੇ ਉੱਪਰ ਰੇਡ ਕੀਤਾ ਸੀ।
ਕਿੰਨੇ ਚਿਰ ਤੋਂ ਚੱਲ ਰਿਹਾ?
ਇਹ ਹਜੇ ਤੱਕ ਤਾਂ ਜਿੱਥੇ ਪ੍ਰੀਲਿਮਿਨਰੀ ਸਾਨੂੰ ਪਤਾ ਲੱਗਿਆ, ਲਗਭਗ ਤਿੰਨ ਚਾਰ ਸਾਲ ਤੋਂ ਹੀ ਚੱਲ ਰਿਹਾ ਸੀ।
ਸਰ, ਜਿਹੜੀ ਅਹ, ਜਗ੍ਹਾ ਦੇ ਵਿੱਚ ਚੱਲਦਾ ਪਿਆ ਸੀ, ਉਹ ਰੈਂਟ ਤੇ ਲਈ ਹੋਈ ਕਿ ਜਾਂ ਉਹਨਾਂ ਨੇ ਮਤਲਬ ਬਹਿ ਲਈ ਹੋਈ, ਖਰੀਦੀ ਹੋਈ?
ਉਹਦੀ ਆਪਣੀ ਮਾਲਕੀ ਜ਼ਮੀਨ ਸੀ, ਤੇਜਪਾਲ ਸਿੰਘ ਪੁੱਤਰ ਅਰਜਨ ਸਿੰਘ ਦੀ।
ਤੇ ਅੱਗੇ ਪੁਲਿਸ ਕੀ ਉਹਨਾਂ ਨੇ ਕਾਰਵਾਈ ਕਰਨੀ?
ਅੱਗੇ ਆਪਾਂ ਇਹ de addiction center ਜਿਹੜਾ ਇਹ ਚਲਾ ਰਹੇ ਨੂੰ ਚੰਗੀ ਤਰ੍ਹਾਂ ਚੈੱਕ ਕਰ ਰਹੇ ਹਾਂ ਅਹ ਕਿ ਸ਼ਾਇਦ ਇੱਥੋਂ ਸਾਨੂੰ ਕੋਈ ਨਸ਼ੀਲੀ ਵਸਤੂ ਵੀ ਮਿਲ ਜਾਏ ਜਾਂ ਫਿਰ ਜਿਹੜੀ ਦਵਾਈਆਂ ਉਹ ਦੇ ਰਹੇ ਨੇ, ਉਹਨਾਂ ਨੂੰ ਵੀ ਆਪਾਂ ਚੈੱਕ ਕਰ ਰਹੇ ਹਾਂ ਕਿ ਇਹਨਾਂ ਦਾ ਕੋਈ ਬਿੱਲ, ਕੋਈ ਕਿਸੇ ਵੀ ਤਰ੍ਹਾਂ, ਇਹਨਾਂ ਕੋਲ ਤਾਂ ਇੱਥੋਂ ਤੱਕ ਕਿ ਕੋਈ ਡਾਕਟਰ ਵੀ ਨਹੀਂ ਹੈ ਦਵਾਈਆਂ ਪ੍ਰਿਸਕ੍ਰਾਈਬ ਕਰਨ ਲਈ, ਤੇ ਖੁਦ ਹੀ ਆਪਣੇ ਆਪਣੇ ਤੌਰ ਤੇ ਆਪਣੇ ਤਰੀਕੇ ਨਾਲ ਹੀ ਦਵਾਈਆਂ ਪ੍ਰਿਸਕ੍ਰਾਈਬ ਕਰਕੇ ਉੱਥੇ ਜਿਹੜੇ ਮਰੀਜ਼ ਦਾਖਲ ਹੋਏ ਆ, ਉਹਨਾਂ ਨੂੰ ਕਰਵਾਈ ਜਾ ਰਹੇ ਨੇ।
ਜਿਹੜੇ ਸਰ ਰੈਸਕਿਊ ਕੀਤੇ ਆ ਤੁਸੀਂ ਕਹਿੰਦੇ ਆ ਬੰਦੇ ਉੱਥੋਂ ਦੇ, ਉਹਨਾਂ ਨੇ ਤੁਹਾਨੂੰ ਕੋਈ ਇਨਫੋਰਮੇਸ਼ਨ ਜਾਂ ਅੰਦਰੋਂ ਦੱਸਿਆ ਸਾਡੇ ਨਾਲ ਕੀ ਕੀ ਲੱਗ ਰਿਹਾ? ਤੇ ਨਾਲੇ ਉਹਨਾਂ ਦਾ ਹੁਣ ਕੀ ਕੀਤਾ ਜਾਊਗਾ ਜਿਹੜੇ ਨਸ਼ਾ ਛੱਡਣ ਵਾਸਤੇ ਦਾਖਲ ਹੋਏ ਸਨ?
ਹਾਂ, ਉਹਨਾਂ ਨੂੰ ਅਹ, ਜੀ, ਜਿਹੜੇ ਤਾਂ ਉਹ ਵੀਹ ਦੇ ਆਸ-ਪਾਸ ਪੇਸ਼ੈਂਟ ਸੀ, ਉਹਨਾਂ ਨੂੰ ਆਪਾਂ ਜਿਹੜੇ ਬਾਕੀ ਸਰਕਾਰੀ ਤੇ ਪ੍ਰਾਈਵੇਟ ਨਸ਼ਾ ਛੁਡਾਊ ਕੇਂਦਰ ਚੱਲ ਰਹੇ ਆ, ਜਿਹੜੇ ਕਿ ਲਾਇਸੈਂਸਡ ਹੈ, ਜਿਹਨਾਂ ਕੋਲ ਲਾਇਸੈਂਸ ਹੈ ਤੇ ਜ- ਹਾਂ, ਜਿਹੜੇ ਮਾਨਤਾ ਪ੍ਰਾਪਤ ਹੈ, ਉਹਨਾਂ ਵਿੱਚ ਆਪਾਂ ਉਹਨਾਂ ਨੂੰ ਦਾਖਲ ਕਰਵਾਇਆ ਤੇ ਜਿਹੜਾ ਕਿ ਤੁਹਾਡਾ ਸਵਾਲ ਹੈ ਕਿ ਇਹਨਾਂ ਨੇ ਸਾ- ਇਹਨਾਂ ਨੂੰ ਜਦੋਂ ਆਪਾਂ ਪੁੱਛਗਿੱਛ ਕੀਤੀ ਤੇ ਇਹ ਪਤਾ ਲੱਗਿਆ ਕਿ ਇਹਨਾਂ ਨੂੰ ਚੰਗੀ ਤਰ੍ਹਾਂ ਉੱਥੇ ਟ੍ਰੀਟਮੈਂਟ ਨਹੀਂ ਮਿਲ ਰਿਹਾ।
ਉਹ ਸੈਂਟਰ ਜਿਹੜੇ ਸਰਕਾਰ ਵੱਲੋਂ ਚਲਾਏ ਜਾ ਰਹੇ।
ਲਗਭਗ ਪੱਚੀ ਤੀਹ ਹਜ਼ਾਰ ਇੱਕ ਪੇਸ਼ੈਂਟ ਉੱਥੇ ਲਿਆ ਜਾ ਰਿਹਾ, ਪਰ ਸਹੂਲਤ ਉਸ ਹਿਸਾਬ ਨਾਲ ਦੇਈ ਨਹੀਂ ਜਾ ਰਹੀ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿਉਂਕਿ ਇਹ ਨਜਾਇਜ਼ ਤਰੀਕੇ ਨਾਲ ਚੱਲ ਰਿਹਾ ਹੈ, ਤਾਂ ਕਰਕੇ ਜੇ ਕੱਲ ਨੂੰ ਉੱਥੇ ਪੇਸ਼ੈਂਟ ਨੂੰ ਕੁਝ ਹੋ ਜਾਏ ਤੇ ਉਹਦੀ ਜ਼ਿੰਮੇਵਾਰੀ ਵੀ ਫਿਰ ਬਣਦੀ ਹੈ।
ਸਰ, ਜਿਹੜੇ ਹੁਣ ਮੰਨ ਲਓ ਨਵਾਂ ਗਾਂਹ ਕੋਈ ਅਹ ਬੱਚੇ ਆ ਵਿਗੜੇ ਆ, ਗਾਂਹ ਜਿੱਦਾਂ ਨਸ਼ੇ 'ਚ ਪੈ ਗਏ ਆ, ਉਹ ਗਾਂਹ ਇਨਫੋਰਮੇਸ਼ਨ ਮਤਲਬ ਵੀ ਲੈ ਕੇ ਇੱਦਾਂ ਦਾਖਲ ਹੋ ਜਾਂਦੇ ਆ ਕੁਛ ਤੋਂ ਬਿਨਾਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਰਕਾਰ ਨੇ ਹਰ ਜਗ੍ਹਾ, ਜਿੱਦਾਂ ਸਿਵਲ ਹਸਪੀਟਲ ਪੱਟੀ ਹੋ ਗਿਆ, ਆਪਣਾ ਥਰੂ ਸੈਂਟਰ ਹੈਗਾ ਜਿਹੜਾ ਕਿ ਤਰਨ ਤਾਰਨ ਵਿੱਚ ਹੈਗਾ, ਇਸ ਤਰ੍ਹਾਂ ਸਰਕਾਰੀ ਸੈਂਟਰ ਵੀ ਹੈਗੇ ਤੇ ਕੁਝ ਪ੍ਰਾਈਵੇਟ ਸੈਂਟਰ ਵੀ ਹੈਗੇ ਲਾਇਸੈਂਸ ਜਿਹਨਾਂ ਕੋਲ ਹੈਗਾ, ਇਹਨਾਂ ਵਿੱਚ ਦਾਖਲ ਅਹ ਦਾਖਲ ਕਰਵਾਇਆ ਜਾਏ ਤੇ ਕਿਸੇ ਵੀ ਇੱਦਾਂ ਦਾ ਅਨਰੈਗੂਲੇਟਡ ਜਾਂ ਇਲੀਗਲ ਸੈਂਟਰ ਹੈ, ਉੱਥੇ ਦਾਖਲਾ ਨਾ ਲਿਆ ਜਾਵੇ। ਜੇ ਕੋਈ ਦਾਖਲਾ ਲੈਣਾ ਚਾਹੁੰਦਾ ਤਾਂ ਪੁਲਿਸ ਨੂੰ ਵੀ ਸੰਪਰਕ ਕਰ ਸਕਦਾ ਹੈ। ਆਪਾਂ ਉਹਨਾਂ ਦਾ ਫ੍ਰੀ ਆਫ ਕੋਸਟ ਸਰਕਾਰੀ ਡੀ ਐਡਿਕਸ਼ਨ ਸੈਂਟਰ 'ਚ ਇਲਾਜ ਕਰਵਾਵਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।